ਖਾਲਸੇ ਦਾ ਤਿਉਹਾਰ ਬਣਾ ਦਿੱਤਾ। ਜਦੋਂ ਪਿੱਤਰਾਂ ਦੀ ਪੂਜਾ ਕੀਤੀ ਜਾਂਦੀ ਸੀ ਪਹੋਏ ਤੇ ਜਾ ਕੇ, ਤੇ ਵਿਸਾਖੀ ਗਰਮੀ ਦਾ ਜਿਹੜਾ ਤਿਉਹਾਰ ਸੀ ਇਹ ਵੀ ਬੜਾ ਗੰਧਲਾ ਹੋ ਚੁੱਕਿਆ ਸੀ, ਉਹਨੂੰ ਖਾਲਸੇ ਦੇ ਨਾਲ ਜੇ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤਾ ਸੀ, ਨਾਨਕ ਵਿਸਾਖੀ ਪ੍ਰਭ ਭਾਵੈ ਸੁਰਤ ਸ਼ਬਦ ਮਨ ਮਾਨਾ, ਉਸ ਬਚਨ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਸਿੱਖਾਂ ਦੇ ਵਿੱਚ ਪ੍ਰਗਟ ਕਰ ਦਿੱਤਾ। ਸੁਰਤ ਅਤੇ ਸ਼ਬਦ ਦਾ ਮੇਲ ਕਰਾ ਕੇ ਖਾਲਸਾ ਸਾਜਿਆ ਤੇ ਐਲਾਨ ਕੀਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ। ਇਥੋਂ ਤੱਕ ਬਚਨ ਕਹਿ ਦਿੱਤੇ, ਖਾਲਸਾ ਮੇਰੋ ਸਤਿਗੁਰ ਪੂਰਾ। ਇਹ ਵਿਸਾਖੀ ਦਾ ਤਿਉਹਾਰ ਜਿਹੜਾ ਕਿ ਮਨੁੱਖ ਦੇ ਮਨੁੱਖਾਂ ਦੇ ਵਿੱਚ ਤਿਉਹਾਰ ਸਾਡੀ ਜਿੰਦ ਜਾਨ ਬਣ ਜਾਂਦੇ ਨੇ, ਪਰ ਜਦੋਂ ਉਹਨਾਂ 'ਚ ਗਿਰਾਵਟ ਆਉਂਦੀ ਹੈ ਤਾਂ ਫਿਰ ਇਹ ਲੋੜਦੇ ਹਨ ਕਿ ਕੋਈ ਮਹਾਨ ਹਸਤੀ ਆਵੇ ਤੇ ਇਸ ਨੂੰ ਸਹੀ ਰੂਪ ਦੇਵੇ। ਤੇ ਦੂਜਾ ਹੋਲੀ ਦਾ ਤਿਉਹਾਰ, ਇਹ ਵੀ ਬਹੁਤ ਗੰਦਾ ਹੋ ਚੁੱਕਿਆ ਸੀ। ਹੋਲੀ ਦੇ ਤੇ ਗੰਦੇ ਹੋ ਚੁੱਕੇ ਤਿਉਹਾਰ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਖਾਲਸੇ ਦੇ ਨਾਮ ਕਰਕੇ ਇੱਕ ਨਵੀਨਤਾ ਬਖਸ਼ੀ। ਇਹ ਵੀ ਗੁਰਬਾਣੀ ਦੇ ਆਧਾਰ ਤੇ, ਭਈ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਗੁਰੂ ਜੀ ਨੇ ਇਹਨੂੰ ਨਾਮ ਵੀ ਬਖਸ਼ਿਸ਼ ਕੀਤਾ, ਇਹਦਾ ਨਾਮ ਰੱਖਿਆ ਹੋਲਾ ਮਹੱਲਾ, ਭਾਵ ਕਿ ਹੱਲ ਮਹੱਲਾ। ਸਿਹਤਯਾਬੀ ਦੇ ਲਈ ਔਰ ਰੂਹਾਨੀਅਤ ਵਾਸਤੇ ਨਾਮ ਦੇ ਰੰਗ ਦੇ ਵਿੱਚ ਰੰਗੀਨੀਆਂ ਹੋਈਆਂ ਰੂਹਾਂ ਨੂੰ ਦੇਹੀ ਕਰਕੇ ਵੀ ਸੜਨ ਰੂਪ ਦੇ ਵਿੱਚ ਜੰਗੀ ਯੋਧੇ, ਸੂਰਮੇ, ਕਿਰਤ ਕਰਨ ਵਾਲੇ, ਤਿਨਾਂ ਨੂੰ ਗੁਰੂ ਜੀ ਨੇ ਸਨਮਾਨਿਆ ਤੇ ਹੋਲੀ ਦੇ ਗੰਦੇ ਹੋ ਚੁੱਕੇ ਤਿਉਹਾਰ ਨੂੰ ਮੁੜ ਕੇ ਸੁਰਜੀਤ ਕਰ ਦਿੱਤਾ। ਇੱਕ ਐਸਾ ਰੰਗ ਜਿਸ ਵਿੱਚੋਂ ਤਨ ਦੀ ਦਰੁਸਤੀ, ਮਨ ਦੀ ਸੰਤੁਸ਼ਟੀ ਦਾ ਫਲ ਮਿਲਿਆ। ਠੀਕ ਹੈ, ਅੱਜ ਫੇਰ ਜ਼ਰੂਰਤ ਹੈ ਕਿ ਗੁਰੂ ਜੀ ਦੇ ਵੱਲੋਂ ਸਾਜੇ ਹੋਏ, ਨਿਰਧਾਰਤ ਕੀਤੇ ਹੋਏ ਇਹਨਾਂ ਤਿਉਹਾਰਾਂ ਨੂੰ ਅਸੀਂ ਸੰਭਾਲੀਏ। ਤੇ ਇਹਦੇ ਨਾਲ ਹੋਰ ਵੀ ਕਈ ਜੁੜ ਗਏ ਨੇ ਤਿਉਹਾਰ, ਜਿਵੇਂ ਕਿ ਗੁਰਪੁਰਬ, ਗੁਰੂਆਂ ਦੇ ਪ੍ਰਕਾਸ਼ ਪੁਰਬ, ਅਵਤਾਰ ਪੁਰਬ, ਜੋਤੀ ਜੋਤ ਪੁਰਬ ਤੇ ਸ਼ਹੀਦੀਆਂ ਸ਼ਹਾਦਤ ਦੇ ਪੁਰਬ, ਸ਼ਹੀਦੀ ਪੁਰਬ।
ਇਹਨਾਂ ਪੁਰਬਾਂ ਨੂੰ ਸਾਡਾ ਫਰਜ਼ ਬਣ ਜਾਂਦਾ ਹੈ ਨਿਰਮਲ ਰੱਖਣਾ, ਇਹਨਾਂ ਦਾ ਸਹੀ ਸਹੀ ਇਸਤੇਮਾਲ ਹੋ ਜਾਣਾ। ਸੋ ਇਹ ਭਾਈ ਪੁਰਬ ਆਪਾਂ ਨੇ ਮਨਾਇਆ ਹੈ। ਪੁਰਬ ਮਨਾਉਣਾ ਤੇ ਪੁਰਬ ਕਰਨਾ, ਦੋਨਾਂ ਦਾ ਹੀ ਜ਼ਿਕਰ ਭਾਈ ਗੁਰਦਾਸ ਜੀ ਨੇ ਕੀਤਾ ਇੱਕੋ ਗੱਲ ਦੇ ਨਾਲ। ਕੁਰਬਾਨੀ ਤਿਨਾਂ ਗੁਰ ਸਿੱਖਾਂ ਪਾਏ ਭਗਤ ਗੁਰਪੁਰਬ ਮਨੰਦੇ, ਤੇ ਦੂਜੀ ਚ ਆਖਿਆ ਕੁਰਬਾਨੀ ਤਿਨਾਂ ਗੁਰ ਸਿੱਖਾਂ ਪਾਏ ਭਗਤ ਗੁਰਪੁਰਬ ਕਰੰਦੇ। ਗੁਰਪੁਰਬ ਨੂੰ ਮਨਾਉਣਾ ਵੀ ਹੈ ਤੇ ਕਰਨਾ ਵੀ ਹੈ। ਮਨਾਉਣ ਮੰਨਣ ਦੇ ਤੇ ਕਰਨ ਦੇ ਵਿੱਚ ਅੰਤਰ ਹੁੰਦਾ ਹੈ। ਮਨ ਤਾਂ ਇਹ ਹੁੰਦਾ ਵੀ ਚਲੋ ਹਾਂ ਮੰਨ ਲਿਆ, ਛੁੱਟੀ ਕਰ ਲਈ ਆਪਾਂ ਨੇ, ਜਾਂ ਕੁਝ ਪ੍ਰਸਾਦ ਬਣਾ ਲਿਆ, ਲੰਗਰ ਤਿਆਰ ਕਰ ਲਿਆ, ਵਰਤਾ ਦਿੱਤਾ, ਖੁਸ਼ੀਆਂ ਸਾਂਝੀਆਂ ਕਰ ਲਈਆਂ। ਤੇ ਜਿਹੜਾ ਕਰਨਾ ਹੈ ਉਹਨੂੰ ਕਰਨੀ ਦੇ ਰੂਪ 'ਚ ਬਦਲਣਾ, ਕਰਮਾਂ ਦੇ ਵਿੱਚ ਬਦਲ ਲੈਣਾ। ਭਾਵ ਗੁਰੂ ਦੀਆਂ ਸਿੱਖਿਆਵਾਂ ਨੂੰ ਸਮੇਂ ਦੇ ਹਾਲਾਤ ਅਨੁਸਾਰ ਐਸੀ ਰੰਗਤ ਚਾੜ੍ਹ ਲੈਣੀ ਕਿ ਅਸੀਂ ਆਪਣੇ ਜੀਵਨ ਦਾ ਮਨੋਰਥ ਨਾ ਭੁੱਲ ਜਾਈਏ, ਸਾਨੂੰ ਮਨੋਰਥ ਚੇਤੇ ਰਹੇ ਤੇ ਬਾਬਾ ਨਾਨਕ ਜੀ ਦਾ ਬਖਸ਼ਿਆ ਮਾਰਗ, ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਇਹ ਇਹਦੇ ਉੱਤੇ ਅਸੀਂ ਦ੍ਰਿੜ ਹੋ ਜਾਈਏ ਔਰ ਆਪਣੇ ਭਵਿੱਖ ਬਚਪਨਾਂ ਨੂੰ ਸੰਭਾਲਣਾ, ਨੌਜਵਾਨੀਆਂ ਨੂੰ ਚੰਗੀ ਸਹੀ ਸੇਧ ਲੈਣੀ ਦੇਣੀ। ਸੋ ਇਸ ਤਰ੍ਹਾਂ ਗੁਰਪੁਰਬਾਂ ਨੂੰ ਕਰਨਾ, ਮਿਲ ਬੈਠ ਕੇ ਗੁਰੂ ਦੀ ਬਾਣੀ, ਗੁਰੂ ਦੇ ਇਤਿਹਾਸ ਨੂੰ ਵਾਚਣਾ ਤੇ ਗੰਭੀਰ ਹੋਣਾ। ਸੋ ਇਸ ਤਰ੍ਹਾਂ ਭਾਈ ਗੁਰਪੁਰਬ ਕੀਤਾ। ਆਪਾਂ ਬਹੁਤ ਵਡਭਾਗੀ ਹਾਂ। ਮੁੱਖ ਵਾਕ ਦੇ ਵਿੱਚ ਕੁਝ ਇਸ਼ਾਰਾ ਵੀ ਐਸਾ ਹੀ ਹੋ ਰਿਹਾ ਹੈ। ਗੁਰ ਪੂਰਾ ਭੇਟਿਓ ਬੜ ਭਾਗੀ, ਮਨਹਿ ਭਇਆ ਪ੍ਰਗਾਸਾ। ਭਾਈ ਮੈਨੂੰ ਪੂਰਾ ਗੁਰੂ ਮਿਲ ਪਿਆ ਹੈ ਵੱਡੇ ਭਾਗਾਂ ਦੇ ਨਾਲ, ਔਰ ਮੇਰੇ ਮਨ ਦੇ ਵਿੱਚ ਹੋ ਗਿਆ ਹੈ ਚਾਨਣ, ਭਾਵ ਕਿ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ। ਕੋਈ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਪ੍ਰਵਾਸਾ। ਮੈਨੂੰ ਆਪਣੇ ਸਾਹਿਬ ਪਰਮੇਸ਼ਰ ਤੇ ਪੂਰਾ ਭਰੋਸਾ ਯਕੀਨ ਬਣ ਗਿਆ ਔਰ ਉਸ ਦੇ ਬਰਾਬਰ ਹੋਰ ਕੋਈ ਦੂਜੀ ਹਸਤੀ ਨਹੀਂ ਪਹੁੰਚਣ ਪਹੁੰਚ ਸਕਦੀ। ਪੂਰਾ ਗੁਰੂ ਪਰਮੇਸ਼ਰ ਦਾ ਰੂਪ ਮੈਨੂੰ ਮਿਲ ਪਿਆ ਹੈ। ਭੇਟਿਓ ਦਾ ਮਤਲਬ ਹੈ ਭੇਟ ਹੋਣੀ, ਮਿਲਣੀ।
ਕਈ ਵਾਰੀ ਸ਼ਬਦਾਂ ਦੇ ਅਰਥ ਸਾਡੇ ਪਾਸੋਂ ਗੁਆਚ ਜਾਂਦੇ ਨੇ ਜਾਂ ਆਪਾਂ ਭੁੱਲ ਜਾਈਦਾ, ਉਹਨੂੰ ਹੋਰ ਪਾਸੇ ਲੈ ਜਾਈਦਾ। ਭੇਟ ਆਮ ਕਰਕੇ ਤਾਂ ਇਹੀ ਸਮਝਿਆ ਜਾਂਦਾ ਵੀ ਭੇਟਾ ਅਰਪਣ ਕਰਨੀ। ਨਹੀਂ ਭਾਈ, ਉਹ ਅਲੱਗ ਚੀਜ਼ ਹੈ। ਭੇਟ ਦਾ ਅਸਲੀ ਮਤਲਬ ਹੈ ਮਿਲਣੀ। ਹਾਂ, ਮਿਲਣੀ ਉਪਰੰਤ ਕੁਝ ਲੈਣ ਦੇਣ, ਉਹ ਫਿਰ ਲੈਣ ਦੇਣ ਇਹਦੇ ਨਾਲ ਜੁੜ ਗਿਆ ਭੇਟਾ ਸ਼ਬਦ ਦੇ ਨਾਲ, ਮਿਲਣੀ ਸ਼ਬਦ ਦੇ ਨਾਲ। ਤਾਂ ਇਸ ਕਰਕੇ ਫਿਰ ਆਪਾਂ ਕਈ ਵਾਰ ਖਾਲੀ ਵੀ ਚਲੇ ਜਾਈਦਾ, ਜਦੋਂ ਆਪਾਂ ਕਹਿੰਦੇ ਵੀ ਮੈਂ ਭੇਟਾ ਮੱਥਾ ਟੇਕ ਆਇਆ, ਹਾਲੇ ਭੇਟ ਨਹੀਂ ਹੋਈ। ਭੇਟ ਕਦੋਂ ਹੁੰਦੀ ਹੈ? ਕਿ ਜਦੋਂ ਆਪਾਂ ਗੁਰੂ ਜਨ ਪਾਸ ਗਏ ਤੇ ਗੁਰੂ ਦੇ ਅੱਗੇ ਬੇਨਤੀ ਕੀਤੀ, ਤੇ ਬੇਨਤੀ ਕਰਨ ਉਪਰੰਤ ਗੁਰੂ ਦਾ ਮੁਖ ਵਾਕ, ਗੁਰੂ ਦਾ ਹੁਕਮ, ਗੁਰੂ ਦੀ ਅਸੀਸ ਪ੍ਰਾਪਤ ਹੋਣੀ। ਚਾਹੇ ਸੁਣ ਲਈਏ ਬਾਣੀ ਨੂੰ, ਆਪ ਪੜ੍ਹ ਲਈਏ, ਗਾ ਲਈਏ, ਵਿਚਾਰ ਲਈਏ, ਇਸ ਤਰ੍ਹਾਂ ਅਸੀਂ ਗੁਰੂ ਦੀ ਭੇਟ ਕਰ ਸਕਦੇ ਹਾਂ। ਔਰ ਗੁਰੂ ਦੀ ਭੇਟ ਹੋ ਗਈ, ਉਪਰੰਤ ਕੀ ਹੋਣਾ ਚਾਹੀਦਾ? ਮਨੈ ਭਇਆ ਪ੍ਰਗਾਸਾ। ਮਨ ਦੇ ਵਿੱਚ ਸੱਚਾ ਗਿਆਨ ਰੂਪੀ ਚਾਨਣ ਹੋਣਾ, ਇਹਨੂੰ ਕਿਹਾ ਜਾਂਦਾ ਹੈ ਭਾਈ ਭੇਟ। ਗੁਰ ਪੂਰਾ ਭੇਟਿਓ ਬੜਭਾਗੀ, ਵੱਡੇ ਭਾਗਾਂ ਨੂੰ ਹੋ ਗਿਆ ਮਿਲਾਪ ਪੂਰੇ ਗੁਰੂ ਦਾ, ਜਿਹਦੀ ਬਰਕਤ ਨਾਲ ਪ੍ਰਕਾਸ਼ ਹੋਇਆ ਗਿਆਨ ਦਾ। ਔਰ ਉਹ ਹਸਤੀ ਇਤਨੀ ਮਹਾਨ ਕਿ ਉਸ ਦੇ ਮੁਕਾਬਲੇ ਦੇ ਵਿੱਚ ਦੂਜੀ ਕੋਈ ਹਸਤੀ ਹੈ ਹੀ ਨਹੀਂ। ਕੋਈ ਨਾ ਪਹੁੰਚਣ ਹਾਰਾ ਦੂਜਾ। ਆਪਣੇ ਸਾਹਿਬ ਕਾ ਪ੍ਰਵਾਸਾ। ਹੁਣ ਮੈਨੂੰ ਆਪਣੇ ਸਾਹਿਬ, ਆਪਣੇ ਮਾਲਕ ਗੁਰੂ ਪਰਮੇਸ਼ਰ ਤੇ ਪੂਰਨ ਭਰੋਸਾ ਬਣ ਗਿਆ। ਅੱਗੇ ਰਹਾਉ ਦਾ ਬੰਦ ਹੈ। ਆਪਣੇ ਸਤਿਗੁਰ ਕੈ ਬਲਿਹਾਰ, ਆਗੈ ਸੁਖ ਪਾਛੈ ਸੁਖ ਸਹਿਜ, ਘਰ ਆਨੰਦ ਹਮਾਰੈ। ਰਹਾਉ। ਸ਼ਬਦ ਦਾ ਅੰਤਰੀ ਭਾਵ, ਭਾਈ ਮੈਂ ਇਸ ਕਰਕੇ ਆਪਣੇ ਸਤਿਗੁਰੂ ਤੋਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ।
ਕੁਰਬਾਨ ਜਾਂਦਾ ਆਪਣੇ ਸਤਿਗੁਰ ਕੈ ਬਲਿਹਾਰੈ, ਬਲਿਹਾਰ ਜਾਣਾ, ਵਾਰਨੇ ਜਾਣਾ, ਸਦਕੇ ਜਾਣਾ। ਕਿਉਂ? ਆਗੈ ਸੁਖ ਪਾਛੈ ਸੁਖ ਸਹਿਜ, ਘਰ ਆਨੰਦ ਹਮਾਰਾ। ਜਦੋਂ ਤੋਂ ਪਾਈ ਹੋਈ ਹੈ ਗੁਰੂ ਦੀ ਭੇਟ, ਗੁਰੂ ਦਾ ਮਿਲਾਪ, ਤਦੋਂ ਤੋਂ ਹੀ ਬੜਾ ਆਨੰਦ ਹੀ ਆਨੰਦ ਪਾਇਆ ਔਰ ਪੂਰਨ ਭਰੋਸਾ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਮੈਨੂੰ ਉਹੀ ਆਨੰਦ ਹਮੇਸ਼ਾ ਮੇਰੇ ਜੀਵਨ 'ਚ ਇਹ ਆਨੰਦ ਬਣਿਆ ਰਹੂਗਾ। ਸਦਾ ਆਨੰਦ ਰਹੈ ਦਿਨ ਰਾਤੀ ਗੁਣਵੰਤਿਆਂ ਪਾਸ਼ਾਰ ਦੇ ਵਾਕਾਂ ਅਨੁਸਾਰ। ਇਹ ਨਹੀਂ ਵੀ ਚਾਰ ਪਹਿਰ ਤੱਕ ਸੀਮਤ ਹੋ ਗਿਆ ਸਿੱਖ। ਗੁਰੂ ਦੇ ਨਾਲ ਹੋਈ ਭੇਟ ਦੀ ਬਰਕਤ ਨਾਲ ਤਾਂ ਜਿਤਨਾ ਵੀ ਬੀਤਿਆ ਸਮਾਂ ਉਸ ਵਿੱਚ ਵੀ ਝਾਤੀ ਮਾਰ ਲਈ ਤੇ ਹੋ ਗਿਆ ਸ਼ੁਕਰਾਨਾ, ਵਾਹ, ਇਹ ਤਾਂ ਸਭ ਤੇਰੀਆਂ ਦਾਤਾਂ ਹੀ ਸੀ, ਜੇ ਕਿਤੇ ਰੋਸ ਹੁੰਦਾ ਸੀ ਮਨ 'ਚ। ਜਪਜੀ ਦੀ ਬਾਣੀ ਇਹੀ ਤਾਂ ਸਿਖਾਉਂਦੀ ਹੈ, ਇੱਕ ਨਾ ਦੋਖ ਭੋਗ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਜੋ ਵੀ ਤਕਲੀਫ ਦੇ ਰੂਪ 'ਚ, ਦੁੱਖ ਦੇ ਰੂਪ 'ਚ ਆਪ ਪਾਉਂਦੇ ਹਾਂ, ਲੇਕਿਨ ਕੁਝ ਸਮੇਂ ਤੋਂ ਬਾਅਦ ਫਿਰ ਸੋਝੀ ਪੈਂਦੀ ਹੈ ਵੀ ਜੇ ਇਹ ਤਕਲੀਫ ਨਾ ਹੁੰਦੀ, ਜੇ ਇਹ ਦੁੱਖ ਨਾ ਹੁੰਦਾ, ਤਾਂ ਫਿਰ ਮੈਨੂੰ ਇਹ ਗਿਆਨ ਨਹੀਂ ਸੀ ਹੋਣਾ, ਇਹ ਪ੍ਰਕਾਸ਼ ਨਹੀਂ ਸੀ ਹੋਣਾ। ਇਹ ਸੁੱਖ ਜਿਹੜਾ ਮਾਣ ਰਿਹਾ ਹਾਂ, ਇਹ ਕਿਵੇਂ ਮੈਂ ਮਾਣਦਾ ਸੁੱਖ? ਇੱਕ ਆਮ ਪ੍ਰਕਿਰਿਆ ਸੰਸਾਰ ਦੀ, ਜਦੋਂ ਤੋਂ ਸਾਇੰਸ ਨੇ ਤਰੱਕੀ ਕੀਤੀ ਹੈ ਤਾਂ ਬੱਚੇ ਦਾ ਜਨਮ ਸੌਖਾ ਕਰ ਦਿੱਤਾ ਗਿਆ ਆਪਰੇਟ ਕਰਕੇ, ਲੇਕਿਨ ਰਿਜ਼ਲਟ ਇਹ ਮਿਲ ਰਿਹਾ ਹੈ ਕਿ ਜਿਸ ਬੱਚੇ ਨੇ ਸੌਖਿਆਂ ਹੀ ਜਨਮ ਲੈ ਲਿਆ ਤੇ ਮਾਂ ਨੂੰ ਵੀ ਬੱਚੇ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅਨੋਖੀਆਂ ਤਕਲੀਫਾਂ ਝੱਲਣੀਆਂ ਪੈਂਦੀਆਂ ਨੇ। ਜਿਹੜਾ ਕੁਦਰਤ ਦੇ ਨਿਯਮ ਵਿੱਚ ਤਕਲੀਫ ਪੀੜਾ ਮਿਲਣੀ ਸੀ, ਜਿਹਨੂੰ ਕਿਹਾ ਜਾਂਦਾ ਪ੍ਰਸੂਤੀ ਪੀੜਾ, ਜਨਮ ਦੀ ਪੀੜ, ਬੱਚੇ ਨੂੰ ਜਨਮ ਦੇਣ ਦੀ ਪੀੜ ਮਾਂ ਲੈਂਦੀ ਹੈ ਤੇ ਖੁਦ ਬੱਚਾ ਵੀ ਉਹਦੇ ਵਿੱਚੋਂ ਗੁਜ਼ਰਦਾ ਹੈ, ਤਾਂ ਉਹ ਇੰਨੀਆਂ ਬਖਸ਼ਾਂ ਦੇ ਨਾਲ ਨਿਹਾਲ ਹੁੰਦੇ ਨੇ ਦੋਨੋਂ, ਜਿਹਦਾ ਆਉਣ ਵਾਲੇ ਸਮੇਂ 'ਚ ਉਹ ਇਤਨੇ ਬਲਵਾਨ ਸਿੱਧ ਹੁੰਦੇ ਨੇ। ਸਾਇੰਸ ਦਾ ਹੀ ਇੱਕ ਸਵਾਲ ਵੀ ਹੈ ਵੀ ਪਿਊਪੇ ਨੂੰ ਟੀਚਰ ਨੇ ਰੱਖ ਦਿੱਤਾ ਆਪਣੇ ਅੰਦਾਜ਼ਾ ਪੂਰਾ ਲਾ ਕੇ ਕਿ ਇਹ ਅੱਧੇ ਘੰਟੇ ਦੇ ਵਿੱਚ, ਤੁਹਾਡੇ ਪੀਰੀਅਡ ਦੇ ਵਿੱਚ, ਚਾਲੀ ਮਿੰਟ ਦੇ ਵਿੱਚ ਵਿੱਚ ਇਹਦੇ ਵਿੱਚੋਂ ਜਨਮ ਹੋਵੇਗਾ ਤਿਤਲੀ ਦਾ। ਇਹ ਪ੍ਰਤੱਖ ਵਰਤਾਰਾ, ਕਿਉਂਕਿ ਵਿਗਿਆਨ ਪ੍ਰਤੱਖ ਕਰਦੀ ਹਮੇਸ਼ਾ। ਤਾਂ ਹੁਣ ਟੀਚਰ ਬਾਹਰ ਨਿਕਲ ਗਿਆ, ਥੋੜ੍ਹੀ ਦੇਰ ਬਾਅਦ ਆਇਆ, ਕਿਸੇ ਬੱਚੇ ਦੇ ਅੰਦਰ ਕਾਹਲੀ ਸੀ, ਉਹਨੇ ਉਸ ਪੀਪੇ ਨੂੰ ਕੱਟ ਦਿੱਤਾ ਤੇ ਉਹਦੇ ਵਿੱਚੋਂ ਤਿਤਲੀ ਨੇ ਜਨਮ ਤਾਂ ਲਿਆ ਪਰ ਉੜੀ ਨਾ, ਉੱਥੇ ਫੜਫੜਾ ਕਰਕੇ ਖਤਮ ਹੋ ਗਈ, ਮਰ ਗਈ। ਟੀਚਰ ਆਇਆ, ਦੇਖਿਆ ਵਰਤਾਰਾ ਹੋਇਆ ਤੇ ਗੁੱਸੇ ਨਹੀਂ ਹੋਇਆ ਉਹ ਬੱਚਿਆਂ ਨੂੰ। ਤੇ ਇੱਕ ਬੱਚੇ ਨੇ ਕਿਹਾ, ਜੀ ਮੈਨੂੰ ਕਾਹਲੀ ਲੱਗ ਗਈ ਸੀ, ਮੈਂ ਛੇਤੀ ਦੇਖਣਾ ਚਾਹੁੰਦਾ ਸੀ ਵੀ ਇਹਦਾ ਉੜੀ ਨਹੀਂ, ਥੋੜ੍ਹੇ ਜਿਹੇ ਨੇ ਖੰਭ ਹਿਲਾਏ ਆ, ਬਸ ਇੱਥੇ ਹੀ ਖਤਮ ਹੋ ਗਈ। ਟੀਚਰ ਨੇ ਕਿਹਾ ਵੀ ਭਾਈ ਇੱਕ ਹੋਰ ਗਿਆਨ ਤੁਹਾਨੂੰ ਮਿਲ ਗਿਆ। ਦੂਜਾ ਪਿਊਪਾ ਵੀ ਲਿਆਂਦਾ ਉਹਨੇ ਤੇ ਫਿਰ ਬੈਠ ਕੇ ਉਹਦਾ ਜਨਮ ਦਵਾਇਆ। ਉਹਦੇ ਚੋਂ ਉਹ ਤਿਤਲੀ ਦਾ ਬੱਚਾ ਬੋਰਨ ਹੋਇਆ, ਜਨਮ ਹੋਇਆ, ਆਪਣੇ ਆਪ ਭਾਵ ਉਸਨੇ ਤਾਕਤ ਲਾਈ ਤਾਂ ਉਹਦਾ ਪਿਊਪਾ ਸੀ ਜਿਹੜਾ ਉੱਤੇ ਬਣਿਆ ਹੋਇਆ ਖੋਲ, ਉਸ ਨੂੰ ਆਪ ਤੋੜਿਆ। ਤੋੜਦਿਆਂ ਤੋੜਦਿਆਂ ਉਹਦੇ ਖੰਭਾਂ ਦੇ ਵਿੱਚ ਇੰਨੀ ਤਾਕਤ ਪੈ ਗਈ ਕਿ ਉੜ ਗਿਆ। ਦੋਨੋਂ ਐਕਸਪੈਰੀਮੈਂਟ ਪ੍ਰਯੋਗ ਕਰਕੇ ਦਿਖਾ ਦਿੱਤੇ ਕਿ ਜਿਸ ਨੂੰ ਬੱਚੇ ਨੇ ਆਪਣੀ ਔਜ਼ਾਰ ਦੇ ਨਾਲ ਖੋਲ ਨੂੰ ਤੋੜ ਕੇ ਜਨਮ ਦਵਾ ਦਿੱਤਾ, ਉਹ ਝੱਟ ਹੀ ਖਤਮ ਹੋ ਗਿਆ, ਖੰਭ ਵੀ ਮਾਰ ਨਾ ਸਕਿਆ, ਤੇ ਜਿਹਨੇ ਆਪ ਖੰਭ ਮਾਰੇ ਉਹ ਉੱਡ ਗਿਆ। ਦੋਨੋਂ ਵਰਤਾਰੇ ਇਕੱਠੇ ਹੀ ਦਿਖਾਲੇ ਗਏ। ਤਾਂ ਮਹਾਰਾਜ ਨੇ ਕਿਹਾ ਇੱਕ ਇਹ ਕਿ ਇੱਕ ਨਾ ਦੁੱਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਇਹ ਤੇਰੀਆਂ ਦਾਤਾਂ ਹਨ ਹੇ ਦਾਤਾ। ਜੇ ਸਾਨੂੰ ਦੁੱਖ ਵੀ ਆਉਂਦਾ ਹੈ, ਕੋਈ ਭੁੱਖ ਵਿਆਪਦੀ ਹੈ, ਕੋਈ ਮਾਰ ਪੈ ਜਾਂਦੀ ਹੈ, ਸੋ ਇਹ ਸਿਖਾਲਦੇ ਨੇ ਭਾਈ ਸਤਿਗੁਰੂ ਜੀ ਮਹਾਰਾਜ ਕਹਿੰਦੇ ਹਨ, ਮੈਂ ਸਦਕੇ ਜਾਵਾਂ ਬਲਿਹਾਰ ਜਾਵਾਂ। ਜਿਸ ਸਤਿਗੁਰੂ ਪਰਮੇਸ਼ਰ ਨੇ ਇਹ ਕਿਰਪਾ ਕੀਤੀ, ਆਗੈ ਸੁਖ ਪਾਛੈ ਸੁਖ ਸਹਿਜਾ ਘਰ ਆਨੰਦ ਹਮਾਰਾ। ਮੇਰੇ ਘਰ ਦੇ ਵਿੱਚ ਹੁਣ ਸਦਾ ਆਨੰਦ ਵਰਤਦਾ ਹੈ। ਰਹਾਉ। ਅੰਤਰਜਾਮੀ ਕਰਨ ਹਾਰ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਣੀ ਲਾਗੇ, ਇਕ ਰਾਮ ਨਾਮ ਆਧਾਰਾ।
ਸ੍ਰਿਸ਼ਟੀ ਦਾ ਰਚਨਹਾਰ, ਮੈਨੂੰ ਸਿਰਜਣ ਵਾਲੇ ਪਰਮੇਸ਼ਰ ਪਰਮਾਤਮਾ ਦੀ ਹਸਤੀ ਅੰਤਰਜਾਮੀ ਹੈ। ਸਾਡੇ ਦਿਲ ਦੀਆਂ, ਮਨ ਦੀਆਂ ਸਾਰੀਆਂ ਹਾਲਤਾਂ ਨੂੰ, ਫੁਰਨਿਆਂ ਨੂੰ ਜਾਣਦਾ ਹੈ ਤੇ ਸਭ ਕੁਝ ਕਰਨ ਹਾਰਾ ਹੈ। ਉਹੀ ਹੈ ਮਾਲਕ, ਸੋਈ ਖਸਮ ਹਮਾਰਾ। ਤੇ ਉਹਦੇ ਨਾਲ ਸਾਂਝ ਪੈਣ ਕਰਕੇ ਨਿਰਭਉ ਭਏ, ਹੁਣ ਭੈ ਤੋਂ ਮੁਕਤ ਹੋ ਗਏ ਹਾਂ। ਨਿਰਭਉ ਭਏ ਗੁਰ ਚਰਣੀ ਲਾਗੇ ਇੱਕ ਰਾਮ ਨਾਮ ਆਧਾਰਾ। ਗੁਰੂ ਦੇ ਚਰਨਾਂ ਨਾਲ ਸੁਰਤ ਜੋੜਨ ਕਰਕੇ ਹੁਣ ਇੱਕ ਪਰਮੇਸ਼ਰ ਦੇ ਰਾਮ ਦੇ ਨਾਮ ਦਾ ਆਧਾਰ ਪ੍ਰਾਪਤ ਹੋ ਗਿਆ ਹੈ। ਜਿਸ ਨਾਮ ਤੋਂ ਸ੍ਰਿਸ਼ਟੀ ਉਪਜੀ ਹੈ, ਉਸੇ ਨਾਮ ਦਾ ਆਸਰਾ ਇਸ ਮਨ ਨੂੰ, ਇਸ ਜੀ ਆਤਮਾ ਨੂੰ ਮਿਲ ਜਾਵੇ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਭੀ ਹੋਵਨ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਭਾਈ ਐਸੇ ਗੁਰੂ ਪਰਮੇਸ਼ਰ ਦਾ ਦਰਸ਼ਨ ਸਫਲ ਹੈ। ਕੈਸਾ ਦਰਸ਼ਨ? ਅਕਾਲ ਮੂਰਤ, ਸਮੇਂ ਕਾਲ ਦੇ ਬੰਧਨਾਂ ਤੋਂ ਰਹਿਤ ਉਸ ਦੀ ਮੂਰਤ ਹੈ ਪਰਮਾਤਮਾ ਦੀ। ਉਹ ਸ੍ਰਿਸ਼ਟੀ ਦੇ ਬਣਨ ਤੋਂ ਪਹਿਲਾਂ ਵੀ ਸੀ, ਅੱਜ ਵੀ ਹੈ, ਔਰ ਇਸ ਸ੍ਰਿਸ਼ਟੀ ਰੂਪੀ ਖੇਡ ਦੇ ਖਤਮ ਹੋ ਜਾਣ ਤੋਂ ਬਾਅਦ ਵੀ ਜਿਸ ਨੇ ਰਹਿਣਾ ਹੈ। ਭੀ ਹੋਵਨ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਆਪਣੇ ਸੇਵਕਾਂ ਨੂੰ ਤਿਸ ਨੇ ਭਾਈ ਆਪਣੇ ਕੰਠ ਦੇ ਨਾਲ ਲਾ ਰੱਖਿਆ ਹੈ। ਜਿਵੇਂ ਨਿੱਕੜੇ ਬਾਲਕ ਨੂੰ ਮਾਂ ਪਿਓ ਵੱਡਾ ਕੋਈ ਲਾਡ ਲਡਾਉਂਦਾ, ਆਪਣੇ ਕੰਠ ਦੇ ਨਾਲ ਲਾ ਲੈਂਦਾ, ਕੋਈ ਉੱਥੇ ਖਤਰਾ ਨਹੀਂ ਹੁੰਦਾ ਬੱਚੇ ਨੂੰ। ਜਦੋਂ ਮਾਂ ਪਿਓ ਜਾਂ ਕੋਈ ਵਡੇਰਾ ਛੋਟੇ ਬੱਚੇ ਨੂੰ ਚੁੱਕ ਕੇ ਆਪਣੀ ਗੋਦ ਦੇ ਵਿੱਚ ਆਪਣੇ ਕੰਠ ਦੇ ਨਾਲ, ਗਲੇ ਨਾਲ ਲਾ ਲਵੇ, ਤਾਂ ਉਹ ਸਿਖਰ ਹੁੰਦੀ ਹੈ ਬੱਚੇ ਦੇ ਆਨੰਦ ਦੀ। ਸੁਰੱਖਿਅਤ, ਕਿਸੇ ਤਰ੍ਹਾਂ ਦਾ ਵੀ ਭੈ, ਡਰ, ਸੰਸਾ ਨਹੀਂ ਵਿਆਪਦਾ। ਤਿਵੇਂ ਹੀ ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੇ ਕੰਠ ਨਾਲ ਲਗਾ ਲਿਆ ਹੈ, ਸ਼ਰਨ ਆਇਆਂ ਨੂੰ ਕੰਠ ਨਾਲ ਲਾ ਲਿਆ, ਭਾਈ ਆਪਣੀ ਪ੍ਰੀਤ ਪਿਆਰ ਬਖਸ਼ਦਾ ਹੈ ਜਿਨ੍ਹਾਂ ਨੂੰ ਆਪਣੀ ਇਹ ਸੱਚੀ ਸੁੱਚੀ ਪ੍ਰੀਤ।
ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਵਿਨਾਸੇ। ਅਖੀਰਲੇ ਬੰਦ ਵਿੱਚ ਮਹਾਰਾਜ ਫਰਮਾਉਂਦੇ ਨੇ ਕਿ ਭਾਈ ਸਾਹਿਬ ਦੀ, ਪਰਮੇਸ਼ਰ ਦੀ ਵਡਿਆਈ ਬਖਸ਼ਿਸ਼ਾਂ ਵੱਡੀਆਂ ਹਨ, ਅਚਰਜ ਸੋਭਾ ਹੈ ਉਸ ਦੀ, ਕਰਤਾ ਪੁਰਖ ਦੀ ਜਿਹੜੀ ਸੋਭਾ ਵਡਿਆਈ ਹੈ ਇਹ ਅਚਰਜ ਹੈ। ਅਸਾਂ ਜੀਵਾਂ ਦੇ ਪਾਸੋਂ ਬਿਆਨ ਨਹੀਂ ਹੋ ਸਕਦੀ ਕਿ ਅਸੀਂ ਇੱਕ ਇਸ ਜੀਵ ਦੇ ਨਾਲ ਨੂੰ ਬਿਆਨ ਕਰ ਸਕੀਏ। ਦੇਖ ਕੇ, ਸੁਣ ਕੇ, ਅਨੁਭਵ ਕਰਕੇ, ਸਪਰਸ਼ ਕਰਕੇ ਕਰਤਾ ਪੁਰਖ ਦੇ ਸਨੇਹ ਨੂੰ ਬਿਆਨ ਕਰਨਾ ਸਾਡੇ ਵੱਸ ਦੀ ਗੱਲ ਨਹੀਂ ਹੈ। ਬਸ ਅਚਰਜ ਹੀ ਅਚਰਜ ਹੈ, ਵਿਸਮਾਦ ਹੀ ਵਿਸਮਾਦ ਹੈ। ਇਹ ਵਿਸਮਾਦ ਬਣਿਆ ਕਿੱਦਾਂ? ਕਿਉਂਕਿ ਹੁਣ ਜੀਵਨ ਦਾ ਜਿਹੜਾ ਕਾਰਜ ਹੈ ਉਹ ਰਾਸ ਇਸ ਰੂਪ ਦੇ ਵਿੱਚ ਹੋਇਆ। ਜਦੋਂ ਅਕਾਲ ਮੂਰਤ ਦੇ ਹੋ ਗਏ ਦੀਦਾਰ, ਅਨੁਭਵ ਹੋ ਗਿਆ ਪਰਮੇਸ਼ਰ ਦਾ ਕਿ ਜਲ ਵਿੱਚ ਵੀ ਹੈ, ਥਲ ਵਿੱਚ ਵੀ ਹੈ, ਆਕਾਸ਼ ਵਿੱਚ ਵੀ ਹੈ, ਮੇਰੇ ਅੰਦਰ ਵੀ ਹੈ, ਬਾਹਰ ਵੀ ਹੈ। ਸਰੀਰ ਦੇ ਚਮੜੀ ਦੇ ਵਿੱਚ ਬਣੇ ਅਣਗਿਣਤ ਰੋਮਾਂ ਦੇ ਵਿੱਚ ਵੀ ਰਮ ਰਿਹਾ ਹੈ, ਪਰਮਾਤਮਾ ਹੀ ਰਮ ਰਿਹਾ ਹੈ। ਇੱਕ ਐਸੀ ਅਦਭੁਤ ਸ਼ਕਤੀ ਦੇ ਰੂਪ ਵਿੱਚ ਪਰਮਾਤਮਾ ਹੀ ਰਮ ਰਿਹਾ ਹੈ, ਵਰਤ ਰਿਹਾ ਹੈ। ਤੇ ਇਹ ਅਨੁਭਵ ਹੋਣਾ ਮਨੁੱਖਾ ਜੀਵਨ ਦੀ ਸਫਲਤਾ ਹੈ। ਪਰਮੇਸ਼ਰ ਦਾ ਘਟ ਘਟ ਦੇ ਵਿੱਚ ਰਮਿਆ ਹੋਣਾ, ਅਨੁਭਵ ਹੋ ਜਾਣਾ, ਜਲ ਥਲ ਮਹੀਅਲ ਸੋਏ ਦੀ ਰਮਜ ਸਮਝ ਆ ਜਾਣੀ, ਇਹ ਹੈ ਸਾਡੇ ਜੀਵਨ ਦੇ ਕਾਰਜ ਦੀ ਰਾਸਤਾ। ਨਹੀਂ ਤਾਂ ਮਹਾਰਾਜ ਕਹਿੰਦੇ ਨੇ ਵੀ ਖਾ ਲਿਆ, ਪੀ ਲਿਆ, ਹੱਸ ਲਏ, ਸੌਂ ਲਏ, ਇਹ ਕੀ ਹੋਇਆ? ਖਾਣਾ ਪੀਣਾ, ਹੱਸਣਾ, ਸੌਣਾ ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਤ੍ਰਿਗ ਜੀਵਨ ਨਹੀਂ ਰਹਿਣਾ। ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ। ਆਪਣੀ ਇੱਜ਼ਤ ਸਹਿਤ ਘਰ ਜਾਣਾ। ਕਾਹਦੇ ਵਿੱਚ ਹੈ ਇੱਜ਼ਤ? ਏਕੋ ਨਾਮ ਵਿੱਚ ਧਿਆਨ ਲੱਗਣਾ। ਉੱਠਦੇ, ਬਹਿੰਦੇ, ਸੌਂਦੇ, ਜਾਗਦੇ, ਖਾਂਦੇ, ਪਹਿਨਦੇ, ਭੋਗਦੇ, ਭੁੰਚਦਿਆਂ ਜਿਹੜਾ ਧਿਆਨ ਹੈ ਉਹ ਕਰਤਾ ਪੁਰਖ ਦੇ ਵੱਲ ਲੱਗਿਆ ਰਹਿਣਾ, ਇਹੀ ਹੈ ਸਾਡੇ ਜੀਵਨ ਦਾ ਕਾਰਜ ਰਾਸਮਾ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁੱਖ ਵਿਨਾਸੇ। ਭਾਈ ਮੈਨੂੰ ਨਾਨਕ ਨੂੰ ਪੰਜਵੇਂ ਪਾਤਸ਼ਾਹ ਜੀ ਫਰਮਾਉਂਦੇ ਹਨ, ਪੂਰਾ ਗੁਰੂ ਮਿਲ ਗਿਆ ਹੈ, ਜਿਹਦੀ ਬਰਕਤ ਨਾਲ ਸਾਰੇ ਪ੍ਰਕਾਰ ਦੇ ਜਿਹੜੇ ਦੁੱਖ ਸੀ ਉਹ ਸੁੱਖਾਂ ਦੇ ਵਿੱਚ ਬਦਲ ਗਏ। ਭਾਵ ਕਿ ਜੀਵਨ 'ਚ ਜੁਗਤ ਵਰਤ ਗਈ। ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਗੁਰੂ ਸੰਗਤ ਬਖਸ਼ਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੁਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੁ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੁਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।